ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜਦੋਂ ਸਮਝਾਉਂਦੇ ਨੇ ਤੇ ਬੜੇ ਪਿਆਰ ਨਾਲ ਸਮਝਾਉਂਦੇ ਨੇ, ਏ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰਾ ਚੱਲੈ ਨਾਹੀ ਤਿਸ ਨਾਲ ਕਿਉਂ ਚਿੱਤ ਲਾਈਐ। ਹੇ ਮੇਰੇ ਮਨ, ਕਿਉਂ ਚਿੱਤ ਲਾਉਣਾ, ਕਿਉਂ ਜੁੜਦਾ ਹੈ ਉਸ ਪਾਸੇ, ਤਿਸ ਨਾਲ ਕਿਉਂ ਚਿੱਤ ਲਾਈਐ। ਤੇ ਸਤਿਗੁਰੂ ਅਖੀਰ ਤੇ ਮਨ ਨੂੰ ਸੰਬੋਧਨ ਕਰਦਿਆਂ ਕਹਿੰਦੇ ਨੇ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਸਰੀਰ ਨਹੀਂ ਪਛਤਾਉਂਦਾ, ਪਛਤਾਉਂਦਾ ਜਦੋਂ ਵੀ ਹੈ ਮਨ ਹੀ ਪਛਤਾਉਂਦਾ। ਜਦੋਂ ਵੀ ਪਛਤਾਵਾ ਹੁੰਦਾ ਮਨ ਨੂੰ ਹੀ ਹੁੰਦਾ ਹੈ। ਪਛਤਾਵੇ ਦੇ ਦੋ ਰੂਪ ਨੇ। ਇੱਕ ਪਛਤਾਵਾ ਹੈ, ਜੇ ਮੈਂ ਗਲਤ ਕਰ ਬੈਠਾ ਤਾਂ ਮੈਨੂੰ ਇਸ ਗੱਲ ਦਾ ਅਫਸੋਸ ਹੋਇਆ ਕਿ ਮੈਂ ਗਲਤ ਕਿਉਂ ਕੀਤਾ, ਮੈਂ ਪਰੇਸ਼ਾਨ ਹੋ ਗਿਆ ਗਲਤ ਕਰਕੇ, ਮੈਂ ਵਾਪਸ ਮੁੜ ਆਇਆ, ਅੱਜ ਤੋਂ ਬਾਅਦ ਇਹ ਕੰਮ ਨਹੀਂ ਕਰਾਂਗਾ। ਇੱਕ ਪਛਤਾਵਾ ਹੈ ਚੰਗੇ ਪੱਖ ਦਾ ਕਿ ਮੈਂ ਗਲਤ ਕਰ ਲਿਆ ਜਾਣੇ ਅਣਜਾਣੇ, ਪਰ ਅੱਜ ਤੋਂ ਬਾਅਦ ਹੁਣ ਨਹੀਂ ਹੋਏਗਾ, ਵਾਪਸ ਮੁੜ ਆਇਆ। ਪਰ ਸਮਾਜ ਵਿੱਚ ਇੱਕ ਪਛਤਾਵਾ ਹੋਰ ਹੈ। ਪਛਤਾਵਾ ਦੋ ਤਰ੍ਹਾਂ ਦਾ ਹੈ। ਕੋਈ ਵਿਅਕਤੀ ਬੁਰਾ ਕੰਮ ਕਰ ਰਿਹਾ ਹੈ ਤੇ ਫੇਰ ਪਛਤਾਉਂਦਾ, ਕਹਿੰਦਾ ਅਜੇ ਚੰਗੀ ਤਰ੍ਹਾਂ ਨਹੀਂ ਹੋਇਆ, ਅਜੇ ਦੁਬਾਰਾ ਕਰੂੰਗਾ। ਮੈਂ ਇੱਕ ਛੋਟੀ ਜਿਹੀ ਮਿਸਾਲ ਤੁਹਾਡੇ ਸਾਹਮਣੇ ਰੱਖ ਦਿੰਦਾ। ਮੈਂ ਦੇਖਿਆ ਕੋਈ ਵਿਅਕਤੀ ਸ਼ਰਾਬ ਪੀ ਰਿਹਾ, ਸ਼ਰਾਬ ਪੀਂਦਿਆਂ ਪੀਂਦਿਆਂ ਹੋਸ਼ ਹਵਾਸ਼ ਗਵਾਚ ਗਏ, ਸੁੱਧ ਬੁੱਧ ਭੁੱਲ ਗਈ। ਜਦੋਂ ਦੁਬਾਰਾ ਠੀਕ ਠਾਕ ਹੋਇਆ, ਉਹਨੇ ਸੁੱਧ ਬੁੱਧ ਆਪਣੀ ਸੰਭਾਲੀ, ਸਰੀਰ ਦੀ ਸੰਭਾਲ ਕੀਤੀ ਤੇ ਫੇਰ ਆਂਦਾ ਰਾਤੀ ਅੱਧੀ ਪੀਤੀ ਗਈ, ਓਨਾ ਚਿਰ ਆਪਾਂ ਜ਼ੋਰ ਲਾਉਣਾ ਜਿੰਨਾ ਚਿਰ ਪੂਰੀ ਨਾ ਪੀ ਗਏ। ਪਛਤਾ ਰਿਹਾ ਕਿ ਮੈਂ ਰਾਤ ਕਿਉਂ ਘੱਟ ਪੀ ਗਿਆ। ਕੋਈ ਵਿਅਕਤੀ ਕਿਸੇ ਨਾਲ ਲੜਦਾ ਹੈ, ਕਹਿੰਦਾ ਕੱਲ ਜਦੋਂ ਲੜੇ ਸੀ ਨਾ, ਵਿਚਕਾਰ ਛਡਾਉਣ ਵਾਲੇ ਆ ਗਏ, ਛਡਾਉਣ ਵਾਲੇ ਆ ਗਏ, ਛਡਾ ਦਿੱਤਾ। ਹੁਣ ਜਿੱਦਣ ਹੱਥ 'ਚ ਆਇਆ ਨਾ, ਹੁਣ ਜਿੱਦਣ ਹੱਥ 'ਚ ਆਇਆ ਕਸਰ ਕੱਢ ਦਿਆਂਗੇ ਇੱਕ ਵਾਰੀ। ਜਾਨੀ ਅਜੇ ਪਛਤਾਵਾ ਆਇਆ ਕਿ ਜਿਹੜੀਆਂ ਗਾਲਾਂ ਕੱਢੀਆਂ ਨੇ, ਜਿਹੜਾ ਬੁਰਾ ਭਲਾ ਕਿਹਾ ਆ, ਅਜੇ ਚੰਗੀ ਤਰ੍ਹਾਂ ਹੋਇਆ ਨਹੀਂ ਕੰਮ। ਇਹ ਵੀ ਪਛਤਾਵਾ ਹੈ, ਜਿੰਨਾ ਮੈਂ ਬੁਰਾ ਕੀਤਾ ਹੈ, ਜਿੰਨਾ ਮੈਂ ਬੁਰਾ ਕਹਿਆ ਆ, ਜਿੰਨਾ ਕੁਝ ਮੈਂ ਹੰਢਾ ਲਿਆ ਆ, ਅਜੇ ਇਹ ਠੀਕ ਨਹੀਂ, ਮੈਂ ਇਸ ਤੋਂ ਅੱਗੇ ਹੋਰ ਤੁਰਾਂਗਾ। ਦੋ ਤਰ੍ਹਾਂ ਦਾ ਪਛਤਾਵਾ ਹੈ। ਪਹਿਲੇ ਪਛਤਾਵੇ ਨੂੰ ਸਤਿਗੁਰੂ ਜੀ ਸਲਾਉਂਦੇ ਨੇ ਤੇ ਆਖਦੇ ਹੈ ਇਹ ਚੰਗਾ ਆ।
ਗਲਤ ਹੋਇਆ, ਬੰਦੇ ਨੂੰ ਪਛਤਾਵਾ ਹੋਇਆ, ਅਫਸੋਸ ਹੋਇਆ, ਵਾਪਸ ਮੋੜ ਆਇਆ, ਆਖਣ ਲੱਗਾ ਨਹੀਂ ਹੁਣ ਨਹੀਂ ਕਰਾਂਗਾ। ਪਰ ਦੂਜਾ ਪਛਤਾਵਾ ਮਨੁੱਖ ਦੇ ਮਨ ਵਿੱਚ ਇਹ ਹੈ, ਮੈਂ ਕੀਤਾ ਪਰ ਅਜੇ ਚੰਗੀ ਤਰ੍ਹਾਂ ਨਹੀਂ ਹੋਇਆ, ਅਜੇ ਮੈਂ ਹੋਰ ਕਰਾਂਗਾ। ਸਤਿਗੁਰੂ ਕਹਿੰਦੇ ਇਹ ਮਨੁੱਖ ਨੂੰ ਅੱਗੇ ਤੋਂ ਅੱਗੇ ਹੋਰ ਲੈ ਕੇ ਜਾਂਦਾ ਤੇ ਇੰਨਾ ਗਰਕ ਜਾਂਦਾ, ਮਨੁੱਖ ਮਨੁੱਖ ਰਹਿ ਹੀ ਨਹੀਂ ਜਾਂਦਾ, ਪਸ਼ੂਆਂ ਤੋਂ ਵੀ ਥੱਲੇ ਗਿਰ ਜਾਂਦਾ ਹੈ।